ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਸੀਂ ਦੇਖੋ ਮੇਰੀ ਕੀ ਹਾਲ ਬਣੀ ਆ। ਐ ਜਿਵੇਂ ਧੌਣ ਤੋਂ ਮੈਂ ਮੋਟੀ ਹੋਈ ਹੁੰਨੀ ਆ, ਇਹ ਮੈਂ ਮੋਟੀ ਨਹੀਂ ਆ, ਮੈਨੂੰ ਪ੍ਰੋਬਲਮ ਆ, ਪਤਾ ਨਹੀਂ ਵਲ ਪੈ ਗਿਆ ਵਾ ਕਿ ਪਤਾ ਨਹੀਂ ਮੇਰੀ ਧੌਣ ਹਿੱਲ ਗਈ ਆ, ਕੀ ਗੱਲ ਹੋ ਗਈ ਆ। ਗੁੱਡੋ ਲੱਗ ਗਿਆ ਹੱਸੀ ਜਾਂਦੀ ਆ। ਦੇਖੋ ਕਾਲਰ ਲਾਇਆ, ਕਹਿੰਦੇ ਮੰਮਾ ਏਦਾਂ ਹੀ ਵਲੌਗ ਸ਼ੁਰੂ ਕਰਦੇ। ਮੈਂ ਕਿਹਾ ਨਹੀਂ, ਏਦਾਂ ਨਹੀਂ ਮੈਂ ਵਲੌਗ ਸ਼ੁਰੂ ਕਰਨਾ। ਦਰਦ ਬਹੁਤ ਹੋ ਰਹੀ ਸੀ, ਏਦਾਂ ਨਾ ਸਿੱਧੀ ਗਰਦਨ ਵੀ ਨਹੀਂ ਰੱਖ ਸਕਦੀ ਸੀਗੀ। ਤੁਸੀਂ ਅੱਖਾਂ ਮੇਰੀਆਂ ਵੇਖ ਸਕਦੇ ਹੋ, ਦੋ ਦਿਨ ਤੋਂ ਮੇਰੇ ਦਰਦ ਹੋ ਰਹੀ ਹੈ ਤੇ ਦੋ ਰਾਤਾਂ ਹੋ ਗਈਆਂ ਮੈਂ ਸੁੱਤੀ ਵੀ ਨਹੀਂ ਚੰਗੀ ਤਰ੍ਹਾਂ। ਵੀ ਰਾਤ ਨੂੰ ਜਦੋਂ ਮਾੜਾ ਜਿਹਾ ਵੀ ਹਿਲਦੀ ਸੀ ਉਦੋਂ ਹੀ ਦਰਦ ਜਿਹੜੀ ਧੌਣ ਦੇ ਵਿੱਚੋਂ ਨਿਕਲਦੀ ਸੀਗੀ। ਤੇ ਵੈਸੇ ਮੈਂ ਅਨੂ ਕੋ ਮਿਲਾਇਆ ਥੋੜਾ ਜਿਹਾ, ਪਰ ਓਨਾ ਜ਼ਿਆਦਾ ਫਰਕ ਨਹੀਂ ਪਿਆ। ਤੇ ਵੇਖਦੇ ਹੁਣ ਠੀਕ ਹੋਈ ਤੇ ਠੀਕ ਆ, ਨਹੀਂ ਤੇ ਫਿਰ ਮੈਨੂੰ ਮਿਲਾਉਣ ਜਾਣਾ ਪਊਗਾ। ਉਹ ਸਾਡੇ ਇੱਥੋਂ ਦੂਰ ਥੋੜਾ ਜਿਹਾ ਹੈਗੇ ਨੇ ਭਾਜੀ, ਉਹ ਮਲਦੇ ਨੇ ਤੇ ਵਾਹਵਾ ਛੇਤੀ ਠੀਕ ਹੋ ਜਾਂਦਾ ਉਹਦੇ ਨਾਲ। ਤੇ ਦੇਖਦੇ ਆ ਕੀ ਬਣਦਾ। ਹੁਣ ਕਈ ਲੋਕ ਕਹਿਣਗੇ ਕਿ ਇੰਨੀ ਜਾਨ ਤੰਗ ਆ ਤੇ ਤੁਸੀਂ ਨਾ ਵਲੌਗ ਬਣਾਓ। ਮੈਂ ਦੋ ਦਿਨ ਹੋ ਗਏ ਬੈੱਡ ਤੇ ਪਈ ਸੀਗੀ, ਪਰ ਅੱਜ ਫਿਰ ਮੈਂ ਹਿੰਮਤ ਕਰਕੇ ਉੱਠੀ। ਇੱਕ ਤਾਂ ਇਹ ਆ ਵੀ ਆਰਡਰ ਦੇਣੇ ਨੇ, ਦੂਜਾ ਵੀ ਵੀਡੀਓ ਚੈਨਲ ਤੇ ਪਾਵਾਂਗੇ। ਤੇ ਮੈਡਮ ਹੋਣੀ ਮਹਿੰਦੀ ਲਾ ਕੇ ਬਹਿ ਗਏ, ਮੈਂ ਫਿਰ ਕਾਲਰ ਲਾਤੀ ਸੀ, ਬੜਾ ਔੜ ਜਿਹਾ ਲੱਗਦਾ ਪਿਆ ਸੀ, ਦਰਦ ਤਾਂ ਹੈਗੀ ਸੀਗੀ ਤੇ ਥੋੜੀ ਘੱਟ ਧੌਣ ਲਾ ਰਹੀ ਸੀ ਮੈਂ ਹੌਲੀ ਹੌਲੀ। ਚਲੋ ਗੱਲਾਂ ਕਰ ਰਹੇ ਸੀਗੇ ਤੇ ਵਲੌਗ ਸ਼ੁਰੂ ਕਰਾਂਗੇ ਆਪਾਂ ਅੱਜ ਦਾ। ਅੱਜ ਦੇ ਵਲੌਗ ਦੇ ਵਿੱਚ ਨਾ ਆਰਡਰ ਆਇਆ ਸੀ ਆਪਾਂ ਨੂੰ ਬਿੱਲ ਦੀ ਪੰਜੀਰੀ, ਤੇ ਉਹ ਬਿੱਲ ਦੀ ਪੰਜੀਰੀ ਬਣਾਵਾਂਗੇ। ਕਾਲਰ ਲਾ ਕੇ ਮੈਂ ਬਹਿ ਗਈ ਸੀਗੀ ਵੀ ਮੈਨੂੰ ਨਾ ਅਜੀਬ ਜਿਹਾ ਲੱਗੀ ਜਾ ਰਿਹਾ ਸੀਗਾ ਕਿ ਉਹ ਦਰਦ ਮੇਰੇ ਆ, ਵੇਖਣ ਵਾਲੇ ਨੂੰ ਐਵੇਂ ਹਾਸੇ ਦਾ ਮੌਕਾ ਮਿਲ ਜਾਣਾ। ਤੇ ਫਿਰ ਮੈਂ ਉਹ ਪੰਜੀਰੀ ਬਣਾਉਣੀ ਆ, ਅੱਜ ਬਿੱਲ ਦੀ ਪੰਜੀਰੀ ਤਿਆਰ ਕਰਨੀ ਆ ਤੇ ਇਹਨਾਂ ਦੋਨਾਂ ਨੂੰ ਨਾਲ ਲੈ ਕੇ ਚੱਲਦੀ ਆ, ਕਿਉਂਕਿ ਮੇਰੇ ਤੋਂ ਤੇ ਅੱਜ ਧੌਣ ਦੇ ਕਰਕੇ ਕੁਝ ਵੀ ਨਹੀਂ ਹੋਣਾ, ਇਹੀ ਹਿਲਾਉਣਗੇ, ਪਰ ਬਣਾਉਣੀ ਤੇ ਹੈਗੀ। ਆਰਡਰ ਉਹਨਾਂ ਦੇ ਪੈਸੇ ਆਏ ਨੇ ਤੇ ਆਪਾਂ ਫਿਰ ਉਹ ਜਿਹੜਾ ਆਰਡਰ ਤਿਆਰ ਕਰਦੇ ਆ, ਕਿਉਂਕਿ ਤਕਲੀਫ ਆਪਾਂ ਨੂੰ ਆ, ਅਗਲੇ ਨੇ ਕਹਿਣਾ ਅਸੀਂ ਪੇਮੈਂਟ ਕੀਤੀ ਆ, ਤੁਸੀਂ ਕਿੰਨੇ ਦਿਨ ਹੋ ਗਏ ਡਿਲੇ ਕੀਤਾ। ਅੱਗੇ ਦੋ ਤਿੰਨ ਦਿਨ ਹੋ ਗਏ, ਮੈਂ ਇਸ ਚੀਜ਼ ਨੂੰ ਟਾਲ ਹੀ ਰਹੀ ਸੀ ਵੀ ਅੱਜ ਦਰਦ ਹਟਦੀ ਆ, ਅੱਜ ਮੈਂ ਸ਼ੁਰੂ ਕਰਦੀ ਆ। ਪਰ ਹੁਣ ਚਲੋ ਜੀ ਆਪਾਂ ਬਣਾਉਂਦੇ ਆ ਬਿੱਲ ਦੀ ਪੰਜੀਰੀ ਔਖੇ ਸੌਖੇ ਰਲ ਮਿਲ ਕੇ। ਤੇ ਪੰਜੀਰੀ ਆਪਾਂ ਉੱਪਰ ਕੋਠੇ ਤੇ ਜਾ ਕੇ ਬਣਾਵਾਂਗੇ, ਕਿਉਂਕਿ ਦੋ ਕਿਲੋ ਦਾ ਜਿਹੜਾ ਆਇਆ ਸੀ ਆਰਡਰ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਮੰਦਰ, ਕਿਉਂਕਿ ਮੈਨੂੰ ਜਨਮ ਅਸ਼ਟਮੀ ਤੋਂ ਜਿਸ ਦਿਨ ਰਾਤ ਸੀ ਨਾ, ਅਗਲੇ ਦਿਨ ਜਨਮ ਅਸ਼ਟਮੀ, ਉਦਣ ਦਾ ਜਿਹੜਾ ਮੇਰੇ ਧੌਣ ਨੂੰ ਦਰਦ ਹੋ ਰਹੀ ਆ ਤੇ ਮੈਂ ਬੜੇ ਚਾਅ ਨਾਲ ਜਿਹੜਾ ਜਨਮ ਅਸ਼ਟਮੀ ਮਨਾਉਂਦੀ, ਪਰ ਇਦਾਂ ਹੀ ਦੇਖੋ ਮਾੜੀ ਮੋਟੀ ਜੀ ਗੁੱਡੋ ਨੇ ਜਿੱਦਾਂ ਵਿਚਾਰੀ ਕੋ ਹੋਈ, ਵੈਸੇ ਤੇ ਪੂਜਾ ਇਹੀ ਕਰਦੀ ਆ, ਪਰ ਉਸ ਦਿਨ ਖਾਸ ਦਿਨ ਸੀਗਾ ਤੇ ਮੈਂ ਚਾਹੁੰਦੀ ਸੀ ਵੀ ਕਈ ਕੁਝ ਖਾਸ ਕਰਨਾ, ਪਰ ਕੁਝ ਵੀ ਨਹੀਂ ਹੋ ਪਾਇਆ। ਪਰ ਜੋ ਭਗਵਾਨ ਨੂੰ ਮਨਜ਼ੂਰ, ਇੱਧਰ ਰਾਧਾ ਜੀ ਦਾ ਤੇ ਇੱਧਰ ਕ੍ਰਿਸ਼ਨ ਜੀ ਦਾ ਝੂਲਾ ਹੈ, ਜੋ ਰੱਬ ਨੂੰ ਕਹਿੰਦੇ ਮਨਜ਼ੂਰ ਹੋਵੇ ਉਹੀ ਹੁੰਦਾ। ਬੰਦਾ ਬੜੀਆਂ ਸੋਚਾਂ ਸੋਚਦਾ ਹੈ ਕਿ ਮੈਂ ਆਹ ਕਰੂੰਗਾ, ਆਹ ਕਰੂੰਗਾ, ਪਰ ਪਤਾ ਨਹੀਂ ਰੱਬ ਨੇ ਕੀ ਸੋਚਿਆ ਹੁੰਦਾ ਬੰਦੇ ਦੇ ਬਾਰੇ। ਸੋ ਇਹ ਜਿੰਨਾ ਕੁ ਹੋ ਸਕਿਆ ਇਹਨਾਂ ਦੋਵਾਂ ਭੈਣ ਭਰਾਵਾਂ ਨੇ ਵਿਚਾਰਿਆਂ ਨੇ ਸ਼ਿੰਗਾਰ ਕੇ ਤੇ ਪੂਜਾ ਕੀਤੀ ਸੀਗੀ। ਚਲੋ ਰੱਬ ਨੂੰ ਇਹੀ ਮਨਜ਼ੂਰ ਹੋਊਗਾ ਤੇ ਇਹੀ ਕਾन्हा ਜੀ ਜਿਹੜੀ ਆਪਣੀ ਪੂਜਾ ਉਹ ਸਵੀਕਾਰ ਕਰਨ। ਇੱਧਰ ਆਪਾਂ ਕੀਤਾ ਜੀ ਲਾਲ ਮਿਰਚ ਦਾ ਅਚਾਰ ਤਿਆਰ। ਇਹ ਹੈਗੀ ਹੈ ਜੀ ਮਿੱਠੀ ਮਿਰਚ, ਇਹਦੇ ਵਿੱਚ ਆਪਾਂ ਇਹ ਜਿਹੜੀ ਚੀਨੀ ਪਾ ਦਿੰਨੇ।
ਜਿਹੜੇ ਉਸ ਦਿਨ ਆਪਾਂ ਅਚਾਰ ਤਿਆਰ ਕੀਤੇ ਸੀਗੇ, ਉਹ ਕੁਛ ਆਪਾਂ ਭੇਜ ਦਿੱਤੇ ਆ ਤੇ ਕੁਛ ਇਹ ਦੇਖੋ ਪੈਕ ਕੀਤੇ ਆ। ਨਿੰਬੂ, ਅਦਰਕ ਤੇ ਹਰੀ ਮਿਰਚ ਦਾ ਸੀਗਾ, ਆਹ ਕੱਲੀ ਹਰੀ ਮਿਰਚ ਦਾ ਸੀਗਾ ਤੇ ਇਹੀ ਕਸਟਮਰ ਦਾ ਜਿਹੜਾ ਮਿੱਠੀ ਲਾਲ ਮਿਰਚ ਦਾ ਅਚਾਰ ਆ, ਇਹਨਾਂ ਦੀ ਪੰਜੀਰੀ ਆ, ਜਾਣੀ ਕਿ ਵੱਡਾ ਆਰਡਰ ਸੀਗਾ ਤੇ ਇਹਨੂੰ ਆਪਾਂ ਤਿਆਰ ਕਰਾਂਗੇ। ਤੇ ਨਾਲ ਇਹਨਾਂ ਦੇ ਹੈਗੇ ਸੀ ਗੁਲਗੁਲੇ, ਉਹ ਤਾਂ ਆਪਾਂ ਚਲੋ ਅੱਗੇ ਵੀਡੀਓ ਪਾਈ ਸੀ, ਇਸ ਕਰਕੇ ਮੈਂ ਉਹ ਔਖੀ ਸੌਖੀ ਬੈਠ ਕੇ ਉਹ ਬਣਾ ਦਿੱਤੇ ਸਾਰੇ। ਤੇ ਨਾਲ ਮਾਲਪੂੜੇ, ਨਾਲ ਗੁਲਗੁਲੇ, ਨਾਲ ਪੰਜੀਰੀ, ਨਾਲ ਇਹ ਮਿਰਚਾਂ ਦਾ ਅਚਾਰ। ਮੈਨੂੰ ਲੱਗਦਾ ਤਿੱਖਾ ਵੀ ਚੰਗਾ ਹੀ ਖਾਂਦੇ ਆ ਕਸਟਮਰ, ਕਿਉਂਕਿ ਤਿੰਨ ਕਿਲੋ ਇਹ ਮਿਰਚਾਂ ਦਾ ਅਚਾਰ ਆ, ਤਿੰਨ ਕਿਲੋ ਆਹ ਵਾਲਾ ਅਚਾਰ ਆ ਨਿੰਬੂ ਮਿਰਚਾਂ ਦਾ ਤੇ ਦੋ ਕਿਲੋ ਆਹ ਮਿਰਚ ਦਾ ਅਚਾਰ। ਤੇ ਲਓ ਜੀ, ਲੜਦਿਆਂ ਝਗੜਦਿਆਂ ਆਪਾਂ ਜਿਹੜੀ ਉਹ ਸਾਰੀ ਬਣਾ ਲਈ ਪੰਜੀਰੀ, ਕਿਉਂਕਿ ਗੁੱਡੋ ਕਹੀ ਜਾਂਦੀ ਆ ਮੈਂ ਹਿਲਾਉਣਾ, ਅਨੂ ਕਹੀ ਜਾਂਦਾ ਤੂੰ ਨਾ ਹਿਲਾ ਮੈਂ ਹਿਲਾਉਣਾ, ਤੇ ਸ਼ੂਟ ਕਰਨ ਵਾਲਾ ਸਾਡੇ ਕੋਲ ਕੋਈ ਨਹੀਂ। ਮੈਂ ਕਿਹਾ ਤੁਸੀਂ ਮੈਂ ਰਹਿਣ ਦਿੰਨੀ ਤੇ ਤੁਸੀਂ ਬਣਾ ਲਓ। ਵੈਸੇ ਜ਼ਿਆਦਾ ਇਹਨਾਂ ਨੇ ਹਿਲਾਈ, ਕਿਉਂਕਿ ਮੈਂ ਤੇ ਇਹਨੂੰ ਚੰਗੀ ਤਰ੍ਹਾਂ ਵਲੇਟ ਲਿਆ ਚੁੰਨੀ ਨੂੰ ਤੇ ਪੂਰਾ ਐ ਜ਼ੋਰ ਵੀ ਨਹੀਂ ਪੈਣ ਦਿਆ ਇਹਦੇ ਤੋਂ। ਤੇ ਪਰ ਆਪਾਂ ਜਿਹੜੀ ਪੰਜੀਰੀ ਉਹ ਤਿਆਰ ਕਰ ਲਈ, ਤੁਸੀਂ ਦੇਖ ਸਕਦੇ ਹੋ ਬਿੱਲ ਦੀ ਪੰਜੀਰੀ ਸ਼ੱਕਰ ਵਾਲੀ। ਇਹ ਬਿਲਕੁਲ ਠੰਡੀ ਹੁੰਦੀ ਹੈ ਪੰਜੀਰੀ, ਗਰਮੀਆਂ ਦੇ ਵਿੱਚ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਮੌਸਮ ਵੇਖ ਲਓ ਜੀ ਸਾਡੇ, ਤੇ ਉੱਪਰ ਦਾ ਸਾਰਾ ਏਰੀਆ ਦੇਖ ਲਓ ਕਿਵੇਂ ਐ ਹਰਿਆ ਭਰਿਆ, ਕੁਛ ਨਹੀਂ ਦਿਖਦਾ। ਅੱਗੇ ਨਹੀਂ ਤੇ ਸੜਕ ਦਿਖਦੀ ਹੁੰਦੀ, ਨਹਿਰ ਦਿਖਦੀ ਹੁੰਦੀ, ਹੁਣ ਕੁਛ ਵੀ ਨਹੀਂ ਦਿਖਦਾ, ਪੂਰੇ ਐ ਹਰੇ ਪਏ ਨੇ ਦਰਖਤ ਸਾਰੇ। ਇਹ ਜਿਹੜੀਆਂ ਚੀਜ਼ਾਂ ਸਾਰੀਆਂ ਆਪਾਂ ਆਰਡਰ ਤੇ ਤਿਆਰ ਕਰਕੇ ਭੇਜਦੇ ਹਾਂ, ਚਾਹੇ ਪੰਜੀਰੀ ਹੋਵੇ, ਅਚਾਰ ਹੋਵੇ, ਪਾਪੜ ਹੋਣ, ਵੜੀਆਂ ਹੋਣ। ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਕੋਈ ਵੀ ਆਰਡਰ ਸਾਡੇ ਕੋਲ ਇਹਨਾਂ ਚੀਜ਼ਾਂ ਚੋਂ ਮੰਗਵਾਉਣਾ ਹੋਵੇ ਤੇ ਆਪਣਾ ਆਰਡਰ ਦੇ ਸਕਦੇ ਹੋ।
ਪੰਜੀਰੀ ਲਿਆਉਣੀ ਵੀ ਮੈਂ ਕਿਹਾ ਕੋਈ ਖਾਲਾ ਜੀ ਦਾ ਵਾਲਾ ਨਹੀਂ ਹੈਗਾ ਹਨਾ।
ਸੌਖਾ ਕੰਮ ਥੋੜੀ ਹੈ। ਤੁਹਾਨੂੰ ਇਹ ਲੱਗਦਾ ਕਿ ਮਾਂ ਸ਼ਾਇਦ ਸੌਖੇ ਕੰਮ ਹੀ ਕਰਦੀ ਹੈ। ਇਹ ਵੀ ਜਿਹੜੀ ਐਕਸਰਸਾਈਜ਼ ਹੁੰਦੀ ਸੀਗੀ ਛੱਡ, ਅੱਜ ਇਹਨਾਂ ਨੂੰ ਪਤਾ ਲੱਗਾ ਨਾ ਅੱਗੇ ਪਿੱਛੇ ਇਹਨਾਂ ਨੂੰ ਬਣੀ ਬਣਾਈ ਚੀਜ਼ ਮਿਲ ਜਾਂਦੀ ਹੈ। ਅੱਜ ਇਹਨਾਂ ਨੂੰ ਮੈਂ ਕਹਿੰਦੀ, ਮੈਂ ਮੇਰੀ ਬਾਹਾਂ ਤੋਂ ਹਿੱਲਣ ਨਹੀਂ ਦਈ, ਹਿਲਾ ਦਿਓ ਪੰਜੀਰੀ। ਤੇ ਅੱਜ ਕਹਿੰਦੇ ਮੰਮੀ ਇਹ ਸੌਖਾ ਕੰਮ ਨਹੀਂ ਹੈ।
ਨਹੀਂ ਇੰਨਾ ਜ਼ੋਰ ਵੈਸੇ ਜਿਹੜੇ ਅੱਜ ਕੱਲ ਮੁੰਡੇ ਜਿੰਮ 'ਚ ਜਾ ਕੇ ਲਾ ਕੇ ਆਉਂਦੇ ਬਾਹਾਂ ਦਾ, ਤੇ ਉਹੀ ਇਹੋ ਜਿਹੀ ਚੀਜ਼ ਮਾਵਾਂ ਨਾਲ ਆਪਣੇ ਘਰੇ ਕੰਮ ਕਰਾਉਣ ਤੇ ਜ਼ੋਰ ਇਦਾਂ ਹੀ ਬਣ ਜਾਣਾ।
ਹੂੰ ਤੇ ਮਾਵਾਂ ਹੀ ਨਹੀਂ ਕਰਦੀਆਂ ਅੱਜ ਕੱਲ, ਤੇ ਬੱਚੇ ਕੀ ਕਰਨਗੇ, ਮਾਵਾਂ ਹੀ ਨਹੀਂ ਕਰਦੀਆਂ ਅੱਜ ਕੱਲ੍ਹ।
ਨਹੀਂ ਧੰਨ ਆ ਗੁਰੂਆ, ਉੱਨੀ ਸੌ ਦੀਆਂ ਮਾਵਾਂ ਜਿੰਨੀਆਂ ਵੀ ਵਧੀਆ ਰਹੀਆਂ ਆਪਣੀਆਂ।
ਬਹੁਤ ਜ਼ੋਰ ਲੱਗਦਾ ਇਸ ਚੀਜ਼ ਤੇ ਹਿਲਾਉਣ ਤੇ, ਜਿਵੇਂ ਜਿਵੇਂ ਠੰਡੀ ਹੋ ਜਾਂਦੀ ਨਾ ਉਦਾਂ ਉਦਾਂ ਹਿਲਾਉਣਾ ਫਿਰ ਔਖਾ ਹੋ ਜਾਂਦਾ।
ਵੈਸੇ ਵੇਖਿਆ ਜਾਵੇ ਤੇ ਇਹੋ ਜਿਹੀਆਂ ਮਾਵਾਂ ਦੀ ਆਖਰੀ ਪੀੜ੍ਹੀ ਆ ਇਹ, ਹਨਾ। ਇਹ ਤੋਂ ਬਾਅਦ ਤੇ ਉਹੀ ਇੰਸਟਾਗ੍ਰਾਮ ਫੇਸਬੁੱਕ ਵਾਲੀਆਂ ਰਹਿ ਜਾਣੀਆਂ ਹੁਣ।
ਕਿਆ ਪਤਾ। ਨਹੀਂ ਨਹੀਂ, ਆਪਣੇ ਘਰ ਚ ਨਹੀਂ ਰਹਿੰਦੀਆਂ, ਜਿੰਨਾ ਚਿਰ ਤੱਕ ਮੈਂ ਜਿਉਂਦੀ ਓਨਾ ਚਿਰ ਤੱਕ।
ਨਹੀਂ ਰਾਮਗੜੀਆਂ ਦੇ ਘਰਾਂ 'ਚ ਤਾਂ ਹਾਂ ਮੈਂ ਮੰਨ ਸਕਦਾ ਵੀ ਜਿਹੜੇ ਰਾਮਗੜੀਏ ਹੁੰਦੇ ਉਹਨਾਂ ਦੇ ਘਰਾਂ 'ਚ ਨਹੀਂ ਇਹੋ ਜਿਹੀਆਂ ਹੁੰਦੀਆਂ।
ਨਹੀਂ, ਉਹ ਵੀ ਨਹੀਂ ਕਰਦੀਆਂ ਕਈ, ਉਹ ਵੀ ਨਹੀਂ ਕਰਦੀਆਂ ਅੱਜ ਕੱਲ। ਬਹੁਤ ਘੱਟ ਲੋਕ ਕੰਮ ਕਰਦੇ ਨੇ। ਸੌਖਾ ਨਹੀਂ ਇਹ ਕੰਮ ਪਿਆ ਕਰਨਾ, ਰੋਟੀ ਖਾਣੀ ਸੌਖੀ ਨਹੀਂ ਪਈ। ਕਈ ਕਹਿੰਦੇ ਨੇ ਮੈਡਮ ਜੀ ਬਿਮਾਰੀ ਦੇ ਨਾਲ ਕਿਵੇਂ ਸਰਵਾਈਵ ਕਰਦੇ ਹੋ?
ਬਹੁਤ ਟਫ ਆ, ਪਰ ਫਿਰ ਵੀ ਕਰਨਾ ਪੈਂਦਾ, ਢਿੱਡ ਪਿੱਛੇ ਕਰਨਾ ਪੈਂਦਾ, ਬੱਚਿਆਂ ਪਿੱਛੇ ਕਰਨਾ ਪੈਂਦਾ ਵਾ ਵੀ ਜੇ ਕੰਮ ਕਰਾਂਗੇ ਤੇ ਕੁਝ ਖਾਵਾਂਗੇ, ਕੁਝ ਸੁਪਨੇ ਆਪਣੇ ਪੂਰੇ ਕਰਾਂਗੇ, ਨਹੀਂ ਤਾਂ ਫਿਰ ਆਪਾਂ ਉੱਥੇ ਦੇ ਉੱਥੇ, ਜਿਵੇਂ ਖੂਹ ਦਾ ਮੇਂਢਕ ਉੱਥੇ ਦਾ ਉੱਥੇ ਰਹਿ ਜਾਂਦਾ ਵਾ, ਉਸੇ ਤਰ੍ਹਾਂ ਫਿਰ ਆਪਾਂ ਉੱਥੇ ਦੇ ਉੱਥੇ ਰਹਿ ਸਕਦੇ ਹਾਂ ਤੇ ਨਾਲੇ ਫਿਰ ਬਿਮਾਰੀਆਂ ਨਾਲ ਹੋਰ ਲੜਦੇ ਰਵਾਂਗੇ। ਕਿੱਦਾਂ ਚਲੋ ਪ੍ਰੋਬਲਮ ਤਾਂ ਹੁੰਦੀ ਹੈ ਕੰਮ ਕਰਦੇ ਆ, ਪਰ ਐਕਸਰਸਾਈਜ਼ ਵੀ ਨਾਲ ਨਾਲ ਹੁੰਦੀ ਰਹਿੰਦੀ ਆ। ਸੋ ਇਹੀ ਮੇਰਾ ਜਿਹੜਾ ਸਮਝ ਸਕਦੇ ਹੋ ਵੀ ਇੱਕ ਡਾਈਟ ਵੀ ਸਮਝ ਸਕਦੇ ਹੋ, ਇੱਕ ਐਕਸਰਸਾਈਜ਼ ਵੀ ਸਮਝ ਸਕਦੇ ਹੋ ਵੀ ਮੈਂ ਆਪਣੇ ਆਪ ਨੂੰ ਕੰਮ ਦੇ ਵਿੱਚ ਲਾ ਛੱਡਦੀ ਆ। ਮੈਨੂੰ ਮੈਂ ਜਦੋਂ ਥੋੜੀ ਵੱਧ ਬਿਮਾਰ ਹੋਈ ਨਾ, ਬੈੱਡ ਤੇ ਪੈ ਜਾਂ ਤੇ ਮੈਂ ਹੋਰ ਜ਼ਿਆਦਾ ਬਿਮਾਰ ਹੋ ਜਾਂਦੀ। ਲੋਕੀ ਤਾਂ ਰੈਸਟ ਕਰਕੇ ਠੀਕ ਹੁੰਦੇ, ਮੈਂ ਜ਼ਿਆਦਾ ਬਿਮਾਰ ਹੁੰਦੀ ਕਿਉਂਕਿ ਦਿਮਾਗ ਦੇ ਵਿੱਚ ਸੋਚਾਂ ਉਹੋ ਜਿਹੀਆਂ ਚੱਲੀ ਜਾਂਦੀਆਂ ਰਹਿੰਦੀਆਂ, ਫਿਰ ਇੱਕ ਬਿਮਾਰੀ ਤੋਂ ਦੂਜੀ, ਦੂਜੀ, ਦੂਜੀ। ਇਸ ਕਰਕੇ ਮੈਂ ਪਸੰਦ ਨਹੀਂ ਕਰਦੀ ਬੈੱਡ ਦੇ ਉੱਤੇ ਪੈਣਾ। ਮੈਂ ਚਾਹੁੰਦੀ ਹੁੰਦੀ ਆ ਵੀ ਇਦਾਂ ਆਪਾਂ ਕੰਮ ਕੋਈ ਨਾ ਕੋਈ ਲੱਗੇ ਰਹੀਏ। ਜਿਹੜੀ ਦਰਦ ਆ ਉਹਨੇ ਤਾਂ ਹੋ ਹੀ ਜਾਣਾ, ਬੈੱਡ ਤੇ ਪਿਆ ਵੀ ਹੋਈ ਜਾ ਰਹੀ ਆ ਦਰਦ ਤੇ ਉਦਾਂ ਵੀ ਦਰਦ ਹੋਈ ਜਾ ਰਹੀ ਆ, ਤੇ ਇਸ ਕਰਕੇ ਤੁਸੀਂ ਇਹ ਆ ਵੀ ਕੰਮ ਹੀ ਨਿਬੇੜ ਲਓ। ਇਹ ਮੇਰੇ ਡੈਡੀ ਦੀ ਆਦਤ ਹੁੰਦੀ ਸੀਗੀ, ਉਹਨਾਂ ਨੇ ਜਦੋਂ ਕੰਮ ਤੋਂ ਆਉਣਾ ਨਾ ਤੇ ਮੁੜ ਕੇ ਬਾਅਦ ਦੇ ਵਿੱਚ ਉਹਨਾਂ ਨੇ ਜਿਸ ਦਿਨ ਉਹਨਾਂ ਨੇ ਘਰੇ ਆਉਣਾ ਨਾ, ਉਹਨਾਂ ਰੌਲਾ ਪਾਈ ਜਾਣਾ, ਹਾਏ ਮੇਰੇ ਪੀੜਾਂ, ਮੇਰੇ ਪੀੜਾਂ। ਅਸੀਂ ਕਹਿਣਾ ਜਦੋਂ ਕੰਮ ਤੇ ਜਾਂਦੇ ਹੋ ਤੇ ਉਦੋਂ ਕਿਵੇਂ ਠੀਕ ਹੁੰਦਾ ਵਾ ਤੁਹਾਡਾ? ਉਹ ਕਹਿੰਦੇ ਮੈਨੂੰ ਕੰਮ ਤੇ ਸਗੋਂ ਮੈਂ ਠੀਕ ਰਹਿਣਾ, ਘਰੇ ਤੇ ਮੈਨੂੰ ਇਹ ਪੀੜਾਂ ਹੀ ਹੁੰਦੀਆਂ ਰਹਿੰਦੀਆਂ। ਹੁਣ ਇਹਨੂੰ ਆਪਾਂ ਕਵਰ ਕਰ ਦਿੰਨੇ ਆ, ਜਦੋਂ ਪੂਰੀ ਠੰਡੀ ਹੋਊਗੀ ਫਿਰ ਇਹਨੂੰ ਆਪਾਂ ਪਾਵਾਂਗੇ। ਤੇ ਹੁਣ ਕਰਦੇ ਆਂ ਜੀ ਇੱਥੋਂ ਸਾਫ਼ ਸਫਾਈ। ਦੇਖ ਲਓ, ਕੱਲਾ ਪੰਜੀਰੀ ਬਣਾਉਣਾ ਹੀ ਨਹੀਂ ਸੌਖਾ, ਫਿਰ ਇਹਦੇ ਪਿੱਛੇ ਸਾਫ਼ ਸਫਾਈ ਵੀ, ਜੇ ਅਚਾਰ ਬਣਾਉਨੇ ਆ, ਅਚਾਰਾਂ ਦਾ ਜਿਹੜਾ ਵਾ ਉਹ ਖਲਾਰਾ ਕਿੰਨਾ ਪੈ ਜਾਂਦਾ ਵਾ, ਫਿਰ ਉਹਦੇ ਭਾਂਡੇ ਸਾਫ਼ ਕਰਨੇ, ਪੰਜੀਰੀ ਬਣਾ ਰਹੇ ਆ। ਗੁੱਡੂ ਖੜ ਜਾ, ਮੈਨੂੰ ਪੰਜੀਰੀ ਚੱਕ ਲੈਣ ਦੇ, ਐ ਨਹੀਂ ਝਾੜੂ ਮਾਰਨਾ।
ਬਾਕੀ ਸਫਾਈਆਂ ਸਫਾਈਆਂ ਤੇ ਆਪਣੀ ਥਾਂ ਤੇ ਆ, ਜਿਹੜੀ ਬਾਡੀ ਫਿਜ਼ੀਕਲ ਬਣਾਉਂਦੀ ਉਹ ਵੀ ਚੀਜ਼ ਆ। ਆ ਹੁਣ ਤੁਸੀਂ ਬੈਠੇ ਬੈਠੇ ਵੇਖ ਲਓ ਵੀ ਮੇਰੀ ਬਾਂਹ ਤੇ ਮੱਛਰ ਲੜ ਗਿਆ ਇਧਰ।
ਹਾਂ, ਮੱਛਰ ਲੜ ਗਿਆ।
ਤੇ ਮੱਛਰ ਵੀ ਐਡਾ ਕਲਹਿਣਾ ਵੀ ਲੜਿਆ ਵੀ ਪੂਰਾ ਚੰਗੀ ਤਰੀਕੇ ਨਾਲ, ਲਾਲ ਕਰ ਗਿਆ ਗੁੱਟ ਉਨਾ ਉਨਾ।
ਮੱਛਰ ਹੈ ਹੀ ਬੜਾ ਵਾ ਇੱਥੇ, ਥੋੜਾ ਸੇਕ ਕਰਕੇ ਮੇਰੇ ਲਾਗੇ ਤੇ ਨਹੀਂ ਆਇਆ, ਬਾਹਰ ਨਹੀਂ ਖੜ ਸਕਦੇ। ਜਿਵੇਂ ਅਸੀਂ ਜੇ ਕੋਈ ਗਾਰਡਨ ਦੇ ਵਿੱਚੋਂ ਕੱਦੂ ਤੋਰੀਆਂ ਤੋੜਨ ਜਾਂਦੇ ਨਾ ਤੇ ਉੱਥੇ ਬਹੁਤ ਜ਼ਿਆਦਾ ਜਿਹੜਾ ਵਾ ਮੱਛਰ ਆ, ਉਹ ਵੀ ਨਹੀਂ ਤੋੜਿਆ ਜਾਂਦਾ।
ਮੱਛਰ ਲੜ ਜਾਂਦਾ।
ਹੈ?
ਦੋ ਸੈਕਿੰਡ ਵੀ ਖੜ ਜਾਈਏ ਤੇ ਮੱਛਰ ਲੜ।
ਹਾਂ, ਦੋ ਸੈਕਿੰਡ 'ਚ ਹੀ ਮੱਛਰ ਲੜ
ਖੜਨ ਨਹੀਂ ਦਿੰਦਾ ਐਡਾ ਉਹ ਜ਼ਹਿਰੀਲਾ ਮੱਛਰ। ਵੈਸੇ ਇਸ ਟਾਈਮ ਦਾ ਬਾਰਸ਼ਾਂ ਦਾ ਮੱਛਰ ਇਹ ਹੋਰ ਤਰੀਕੇ ਦਾ ਹੁੰਦਾ ਨਾ।
ਦਿਖਦਾ ਨਹੀਂ ਆ, ਲੜਦਾ ਬਹੁਤ।
ਚਿੱਟੇ ਜਿਹੇ ਰੰਗ ਦਾ ਹੁੰਦਾ ਇਹ।
ਹੂੰ ਚਲੋ ਹੁਣ ਮੈਂ ਤੇ ਅਨੂ ਨੇ ਕਰ ਲਈ ਆ ਪੰਜੀਰੀ ਦਾ ਕੰਮ, ਹੁਣ ਗੁੱਡੂ ਕਰੂਗੀ ਸਾਫ਼ ਸਫਾਈ ਦਾ ਕੰਮ। ਗੁੱਡੂ।
ਅੱਧਾ ਪੰਜੀਰੀ ਦਾ ਕੰਮ ਮੈਂ ਵੀ ਕੀਤਾ।
ਹਾਂ, ਫਿਰ ਸਿਆਣਾ ਪੁੱਤ ਤਾਂ ਹੀ ਕਹਿੰਦੇ, ਜੇ ਸਾਰੇ ਕੰਮ ਕਰਦਾ, ਜਿਹੜਾ ਪੁੱਤ ਸਾਰੇ ਕੰਮ ਕਰੇ ਉਹਨੂੰ ਸਿਆਣਾ ਕਿਹਾ ਜਾਂਦਾ। ਇੱਥੋਂ ਵੀ ਨੀਚੇ ਵੀ ਕੱਢ।
ਇਹਦਾ ਮਤਲਬ ਫਿਰ ਸਭ ਤੋਂ ਜ਼ਿਆਦਾ ਸਿਆਣਾ ਮੈਂ ਹੀ ਹੋਇਆ।
ਹਾਂ ਭਾਊ, ਤੂੰ ਸਿਆਣਾ। ਦੇਖੋ ਮੇਰਾ ਗਾਰਡਨ ਕਿਵੇਂ ਭਰਿਆ ਪਿਆ, ਇੱਕੋ ਹੀ ਵੇਲ ਨੇ ਪੂਰਾ ਘੇਰਿਆ ਪਿਆ। ਤੇ ਹੁਣ ਵੈਸੇ ਇਹਦੇ ਨਾਲੋਂ ਕੱਦੂ ਲੱਥਣ ਲੱਗ ਪਏ ਨੇ ਤੇ ਅਮਰੂਦ ਸਾਰੇ ਜਿਹੜੇ ਖਰਾਬ ਹੋ ਗਏ। ਇੱਕ ਵੇਲ ਹੈ ਇੱਥੇ ਤੋਰੀਆਂ ਦੀ, ਇੱਕ ਹੈਗੀ ਆ ਪੇਠੇ ਦੀ, ਬਸ ਉਹਨੇ ਹੀ ਸਾਰਾ ਗਾਰਡਨ ਭਰਿਆ।
ਵੀ ਵੇਲ ਵੇਲ ਹੀ ਹੋਈ ਪਈ ਹੈ।
ਹਾਂ, ਮੇਰਾ ਸਭ ਤੋਂ ਪੁਰਾਣਾ ਤੇ ਪਹਿਲਾ ਸੁਹਾਂਜਣਾ।
ਫਲੀ ਇਹਨੂੰ ਅਜੇ ਤੱਕ ਇੱਕ ਨਹੀਂ ਪਈ। ਜਦੋਂ ਜਦੋਂ
ਐਡਾ ਇਹ ਮੰਨ ਲਓ ਵੀ ਐਡਾ ਜਾਦੂਗਰੀ ਪੌਦਾ ਇਹਨੂੰ ਕਹਿ ਸਕਦੇ ਆ ਵੀ ਹਰ ਵਾਰੀ ਆਪ ਹੀ ਮੁਰਝਾ ਜਾਂਦਾ ਤੇ ਆਪ ਹੀ ਫੁੱਟ ਪਾਉਂਦਾ ਫੇਰ ਹੀ। ਨਾ ਇਹਨੂੰ ਪਾਣੀ ਪਾਈਦਾ, ਨਾ ਇਹਨੂੰ ਕਦੀ ਵੀ ਆਪਾਂ ਐ ਸਿੰਚਾਈ ਵੀ ਨਹੀਂ ਕੀਤੀ ਇਹਦੀ ਕਦੀ ਵੀ।
ਜਾਦੂਗਰ ਜਾਦੂਗਰ ਨਹੀਂ, ਇਹਦੇ ਵਿੱਚ ਐਕਚੁਅਲੀ ਹੈਗੀ ਨੀਚੇ ਸਿਉਂਖ, ਜਦੋਂ ਥੱਲੇ ਚੱਲ ਜਾਂਦਾ ਵਾ ਤੇ ਜੜ ਸਿਉਂਖ ਜਿਹੜੀ ਉਹ ਖਾ ਜਾਂਦੀ ਆ ਤੇ ਫਿਰ ਵਿਚਾਰਾ ਉੱਤੋਂ ਐਂ ਕਰਕੇ ਡਿੱਗ ਜਾਂਦਾ, ਬਣਿਆ ਬਣਾਇਆ ਬੂਟਾ ਡਿੱਗ ਪੈਂਦਾ, ਫਿਰ ਆਪਣੇ ਆਪ ਹੀ ਪੂਰਾ ਐਂ ਸਾਫ਼ ਹੋ ਜਾਂਦਾ ਥੱਲਿਓਂ ਤੇ ਫਿਰ ਆਪਣੇ ਆਪ ਹੀ ਏਡਾ ਵੇਖ ਲੋ ਨਿਕਲ ਕੇ ਆਇਆ। ਮੈਂ ਇਹ ਪੁੱਟਦੀ ਤਾਂ ਨਹੀਂ ਆ, ਵੈਸੇ ਮੇਰੇ ਤੋਂ ਤਿੰਨ ਚਾਰ ਸੁਹੰਜਣਾ ਦੇ ਹੈਗੇ ਬੂਟੇ, ਇਹ ਪੁੱਟਦੀ ਤਾਂ ਨਹੀਂ। ਇੱਕ ਤੇ ਪਹਿਲਾਂ ਲਾਇਆ ਸੀ, ਅਜੇ ਘਰੇ ਵੀ ਨਹੀਂ ਇੱਥੇ ਆਏ ਸੀ ਜਦੋਂ ਦਾ ਅਸੀਂ ਇਹ ਲਾਇਆ। ਤੇ ਦੂਜੀ ਗੱਲ ਆ, ਮੈਂ ਵੇਖਣਾ ਚਾਹੁੰਦੀ ਵੀ ਇਹਨੂੰ ਕਿਹੜੀ ਫਲੀ ਲੱਗਦੀ ਆ, ਕੌੜੀ ਲੱਗਦੀ ਆ, ਮਿੱਠੀ ਲੱਗਦੀ ਆ, ਕਿਉਂਕਿ ਉਹਨਾਂ ਉਹ ਜਿਹੜੇ ਸੁਹੰਜਣਾ ਨਾ ਸਾਰੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀਆਂ ਮਿੱਠੀਆਂ ਫਲੀਆਂ ਹੀ ਲੱਗਦੀਆਂ। ਉੱਤੋਂ ਕਿਹੜੇ ਕਿਹੜੇ ਬੂਟੇ ਲਾ ਦੇਣਾ ਇਹਨੂੰ, ਆਪਾਂ ਕਾਫੀ ਦਿਨ ਬਾਅਦ ਉੱਤੇ ਚੜੇ ਨਾ,
ਹੂੰ ਵੀ ਤੁਸੀਂ ਵੇਖ ਲਓ ਕੋਈ ਇਹੋ ਜਿਹਾ ਬੂਟਾ ਨਹੀਂ ਜਿੱਥੇ ਹਰਿਆਵਲ ਨਹੀਂ ਹੈਗੀ। ਵੀ ਮੀਂਹ ਇੰਨੇ ਇੰਨੇ ਬੇਹਿਸਾਬੇ ਇਸ ਵਾਰੀ ਤਾਂ ਮੈਂ ਨਾ ਰੱਬ ਨੇ ਬਹੁਤ ਮਿਹਰ ਕੀਤੀ ਆ ਵੀ ਕਿਸਾਨ ਭਰਾਵਾਂ ਦੇ ਵੀ ਬੜੀ ਵਧੀਆ ਕੀਤੀ ਵੀ ਜਿਹੜੀ ਫਸਲ ਨੂੰ ਮੀਂਹ ਚਾਹੀਦਾ ਸੀਗਾ, ਮੀਂਹ ਬਹੁਤ ਪਿਆ ਇਸ ਵਾਰੀ।
ਹਰਿਆਲੀ ਦਾ ਦਿਨ ਹੈ ਬਰਸਾਤਾਂ ਦੇ,
ਕਈ ਜਗ੍ਹਾ ਤੇ ਨੁਕਸਾਨ ਵੀ ਕੀਤਾ, ਕਈ ਜਗ੍ਹਾ ਤੇ ਇਹਨੇ।
ਨੁਕਸਾਨ ਵੀ ਆ ਕਿ ਫਾਇਦਾ ਵੀ ਆ ਕਿਸਾਨ ਭਰਾਵਾਂ ਨੂੰ ਤੇ ਕਈਆਂ ਨੂੰ।
ਹਾਂ, ਕਿਉਂਕਿ ਕਈ ਜਗ੍ਹਾ ਤੇ ਪਾਣੀ ਬਹੁਤ ਭਰ ਚੁੱਕਾ ਕਈਆਂ ਦੇ ਘਰਾਂ ਦੇ ਵਿੱਚ।
ਅਮਰੂਦ
ਸਹੀ ਆ ਪੂਰਾ, ਉੱਤੇ ਵੀ ਐ ਪੂਰਾ ਐ ਪੀਲਾ ਪਿਆ ਉੱਤੋਂ। ਸਾਰੇ ਖਰਾਬ ਹੈ।
ਉਹ ਨਹੀਂ, ਉਹ ਖਰਾਬ ਹੋਇਆ ਹੈ, ਖਰਾਬ ਹੋਇਆ, ਉਹ ਖਰਾਬ ਹੋਇਆ ਲਾਡੋ।
ਨਹੀਂ ਨਹੀਂ, ਉਹਦੀ ਗੱਲ ਕਰ ਰਹੀ ਮੈਂ, ਤੂੰ ਤੁਹਾਨੂੰ ਉਹ ਲੱਗ ਰਿਹਾ ਨਾ ਜਿਹੜਾ ਉਹ ਪੱਤੇ ਦੇ ਥੱਲੇ ਆ।
ਹਾਂ ਹਾਂ ਹਾਂ,
ਨਹੀਂ, ਮੈਂ ਉਹਦੀ ਨਹੀਂ ਗੱਲ ਕਰ ਰਹੀ, ਉਹ ਵੇਖੋ।
ਉਹ ਤੋਰੀ ਦੇ ਪੱਤੇ ਦੇ ਥੱਲੇ, ਇੱਕ ਉਹ ਤੋਰੀ ਦੇ ਪੱਤੇ ਥੱਲੇ।
ਨਹੀਂ, ਹਾਂ, ਤੋਰੀ ਦੇ ਪੱਤੇ ਦੇ ਥੱਲੇ ਉਹਦੇ।
ਇਹ ਉੱਪਰੋਂ ਹੀ ਨਹੀਂ ਖਰਾਬ ਹੋਏ, ਵਿੱਚੋਂ ਖਰਾਬ ਆ, ਇਹਨਾਂ ਨੂੰ ਵਿੱਚੋਂ ਕੀੜਾ ਪੈ ਚੁੱਕਿਆ ਵਾ। ਐਰਕੀ ਆਪਾਂ ਇਹਨਾਂ ਦਾ ਹੱਲ ਨਹੀਂ ਕੀਤਾ, ਨੈਕਸਟ ਟਾਈਮ ਆਪਾਂ ਇਹਨਾਂ ਦਾ ਹੱਲ ਕੱਢਾਂਗੇ।
ਤੇ ਉਹ ਜਿਹੜਾ ਸਾਹਮਣੇ ਜਿਵੇਂ ਉਹ ਅਮਰੂਦ ਹੈ ਜਿਹੜਾ ਐ ਲਾਲ ਪੀਲਾ ਜਿਹਾ ਹੋਇਆ ਪਿਆ ਵਾ, ਇਹਦਾ ਕੀ ਮਤਲਬ ਹੈ, ਸੁੱਕਿਆ ਵਾ ਜਾਂ ਫਿਰ ਇਹਦੇ ਨਵੇਂ ਪੱਤੇ ਆਏ?
ਇਹ ਨਾ ਜਿਵੇਂ ਤੈਨੂੰ ਮੈਂ ਦੱਸਿਆ ਸੀ ਆ, ਚਲੋ ਮੈਂ ਨਹੀਂ ਠੀਕ ਰਹੀ ਆ ਦੋ ਦਿਨ, ਆਪਾਂ ਨੇ ਸਾਰਾ ਛਾਂਗਣਾ ਸੀਗਾ ਤੇ ਉਹਨੂੰ ਥੱਲੇ ਧੁੱਪ ਵੀ ਨਹੀਂ ਨਾ ਪੈਂਦੀ ਗੀ।
ਮਤਲਬ ਅਸੀਂ ਬਚ ਗਏ ਫਿਰ, ਠੀਕ ਨਹੀਂ ਰਹੇ ਤੇ ਅਸੀਂ ਬਚ ਗਏ ਦੋ ਦਿਨ ਜਿਹੜੀ ਛੁੱਟੀ ਸੀ।
ਹੈਂ, ਤੁਸੀਂ ਤੁਸੀਂ ਸ਼ੁਕਰ ਕੀਤਾ ਵਾ ਵੈਸੇ ਤੇ, ਵੈਸੇ ਫਸੇ ਵੀ ਤੇ ਤੁਸੀਂ ਉਹ ਕੰਮ ਜ਼ਿਆਦਾ ਤੁਹਾਨੂੰ ਕਰਨਾ ਪੈਂਦਾ। ਵੈਸੇ ਤੁਸੀਂ ਸ਼ੁਕਰ ਕੀਤਾ ਕਿ ਮੰਮੀ ਨੇ ਨਹੀਂ ਸਾਨੂੰ ਆਹ ਕੰਮ ਲਾ ਦੇਣਾ ਸੀ।
ਬਾਹਰ ਦਾ ਕੰਮ ਜ਼ਿਆਦਾ ਹੈ ਨਾ।
ਪੰਦਰਾਂ ਅਗਸਤ ਦੀਆਂ ਨਾ ਦੋ ਛੁੱਟੀਆਂ ਸੀਗੀਆਂ, ਸੋਲਾਂ ਤੇ ਸਤਾਰਾਂ ਦੀਆਂ।
ਮੈਂ ਪਲੈਨਿੰਗ ਪੂਰੀ ਬਣਾਈ ਸੀਗੀ
ਇਹਨਾਂ ਨੇ ਨਾ ਪੰਦਰਾਂ ਅਗਸਤ ਨੂੰ ਹੀ ਕਹਿ ਸੀ ਵੀ ਅਨੂ ਆ ਤਾਂ ਨਾ ਆਪਾਂ ਮਤਲਬ ਜਿਹੜੀਆਂ ਦੋ ਛੁੱਟੀਆਂ ਵਾ ਇਹ ਆਪਾਂ ਗਾਰਡਨ 'ਚ ਹੀ ਕੱਢਣੀਆਂ, ਵੀ ਸਾਰੀ ਸਾਫ਼ ਸਫਾਈ ਕਰਨੀ। ਮੈਂ ਕਿਹਾ ਚਲੋ ਠੀਕ ਆ ਵੀ ਸਫਾਈ ਸਫੂਈ ਕਰ ਲਾਂਗੇ। ਤੇ ਜਦੋਂ ਮੈਂ ਆ ਕੇ ਦੇਖਿਆ ਵੀ ਗਾਰਡਨ, ਤੇ ਗਾਰਡਨ ਦੇਖਿਆ ਵੀ ਵਾਲੋ ਵੱਲ ਹੋਈ ਪਈ ਆ। ਤੇ ਉਹ ਤੋਂ ਬਾਅਦ ਪਤਾ ਨਹੀਂ ਫਿਰ ਨਿਆਣੇ ਦੀ ਸੁਣੀ ਆ ਰੱਬ ਨੇ ਕਿ
ਇਹ ਤਾਂ ਸਾਫ ਵੀ ਕਰਕੇ ਗਏ ਸੀ ਆਂਟੀ।
ਹਾਂ ਕਿ ਮੰਮੀ ਨੂੰ ਵਾਲ ਪਾਤਾ, ਮੰਮੀ ਨੂੰ ਵਾਲ ਪਾਤਾ, ਮੰਮੀ ਉੱਠੀ ਨੀ, ਮੰਮੀ ਹੋਣੀ ਉੱਠੀ।
ਵਲ ਪਾ ਤੇ ਦੋ ਦਿਨ ਮਾਤਾ ਹੋਣੀ ਹੁਣ ਬੈੱਡ ਤੇ ਰਹੇ ਆ ਤੇ ਅਸੀਂ ਨਜ਼ਾਰੇ ਲੁੱਟਦੇ ਰਹੇ ਆ।
ਬੜਾ
ਅਸੀਂ ਨਾ।
ਟਾਈਮ ਪਾਸ।
ਔਖਾ ਪਏ, ਮੈਂ ਬੜਾ ਔਖਾ ਪਈ ਦੋ ਦਿਨ ਬੈੱਡ ਦੇ ਉੱਤੇ, ਬਹੁਤ ਔਖਾ ਪੈਣਾ ਬੈੱਡ ਤੇ।
ਨਹੀਂ ਸੱਚੀ ਗੱਲ ਆ, ਪਾ ਬੈੱਡ ਤੇ ਪਾਉਣਾ ਪੈਣਾ ਤੇ ਚਾਹੇ ਬੰਦਾ ਵਿਹਲਾ ਵੀ ਹੋਵੇ ਨਾ, ਬੈੱਡ ਤੇ ਪੈਣ ਨੂੰ ਤਾਂ ਵੀ ਨੀ ਜੀ ਕਰਦਾ, ਪਤਾ ਨਹੀਂ ਜਿਹੜੇ ਪੈਂਦੇ ਆ।
ਪਰਮਾਤਮਾ ਹੂੰ ਵੈਰੀ ਦੁਸ਼ਮਣ ਨੂੰ ਨਾ ਪਾਵੇ ਪਰਮਾਤਮਾ ਬੈੱਡ ਤੇ।
ਹਾਂ,
ਆਂਟੀ ਸਾਫ਼ ਹੀ ਕਰਕੇ ਪਤਾ ਨਹੀਂ ਇੰਨੀ ਛੇਤੀ ਇਹ ਚ ਘਾਹ ਉੱਗ ਜਾਂਦਾ ਹੈ।
ਚਲੋ ਘਾਹ ਨੇ ਵੀ ਘਾਹ ਦਾ ਵੀ ਸਮਾਂ
ਘਾਹ ਵੀ ਬੜੀ ਛੇਤੀ ਉੱਗਦਾ ਹੈ।
ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ।
ਮੌਕਾ।
ਟਾਈਮ ਹੋ ਗਿਆ ਇਸ ਟਾਈਮ ਸ਼ਾਮ ਦਾ ਸਾਢੇ ਪੰਜ ਛੇ ਵੱਜ ਗਏ ਹੋਣੇ ਆ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ।
ਫਿਰ ਆ ਕੇ ਬਣਾਵਾਂਗੇ ਰੋਟੀ, ਸਬਜੀ,
ਤੇ ਪਾਣੀ ਤੇ ਪਾਣੀ।
ਸਬਜ਼ੀ।
ਪਾਣੀ ਤੇ ਬਣਿਆ ਹੀ ਮਿਲ ਜਾਣਾ, ਰੋਟੀ ਸਬਜੀ ਬਣਾਉਣੀ ਪੈਣੀ ਆ। ਗੁੱਡੋ ਬਣਾਉ, ਗੁੱਡੋ ਕੀ ਬਣਾਏਗਾ ਅੱਜ?
ਤੁਹਾਡੀ ਧੌਣ ਕਿਉਂ ਨਹੀਂ ਮੁੜਦੀ?
ਨਹੀਂ
ਭਿੰਡੀਆਂ ਬਣਾਵੀਏ।
ਜੇ ਕਿਸੇ ਬੰਦੇ ਨੂੰ ਜੇ ਕਿਸੇ ਬੰਦੇ ਨੂੰ ਮਜ਼ਾਕ ਕਰਨਾ ਹੋਵੇ ਨਾ, ਤੁਹਾਡੀ ਧੌਣ ਕਿਉਂ ਨਹੀਂ ਮੁੜਦੀ?
ਮੁੜਦੀ ਇੱਧਰ ਨੂੰ ਅਜੇ। ਵੈਸੇ ਪਲਸਤਰ ਲਾਇਆ ਮੈਂ ਇੱਧਰੋਂ ਤਾਂ ਨਹੀਂ ਮੁੜਦੀ।
ਪਲਸਤਰ ਲਾਇਆ।
ਆਹੋ।
ਚਲੋ ਜੀ, ਚੱਲਦੇ ਆਂ ਫਿਰ।
ਭਿੰਡੀਆਂ ਧਰਾਂਗੇ ਅੱਜ, ਭਿੰਡੀਆਂ।
ਹੁਣ ਜੇ ਉਹ ਜ਼ੋਰ ਲਾਇਆ ਨਾ, ਇਹ ਵੀ ਜ਼ੋਰ ਲਾ, ਹੁਣ ਕੜਾਹੀ ਚੁੱਕ ਕੇ ਥੱਲੇ ਲੈ ਕੇ ਜਾਣੀ ਪੈਣੀ ਆ।
ਚੱਲ।
ਦੇਖ ਬਾਹਾਂ 'ਚ ਜ਼ੋਰ ਹੈਗਾ ਇੰਨਾ।
ਇੰਨਾ ਤੇ ਬਹੁਤ ਜ਼ੋਰ ਆ, ਐ ਝੋਟੇ ਜਿੰਨਾ ਜ਼ੋਰ ਆ, ਬਾਵਾਂ ਐ ਨਹੀਂ ਗੱਲ ਹੈਗੀ।
ਚੱਲ ਆ ਫਿਰ ਵੇਖਦੇ ਵੇਖਦੇ ਝੋਟੇ ਜਿੰਨਾ ਜ਼ੋਰ ਕਿੰਨਾ ਲਿਆ। ਕੈਮਰਾ ਫੜਾ ਤੂੰ ਮੈਨੂੰ, ਤੂੰ ਕੜਾਹੀ ਚੁੱਕ, ਕੁੰਡਿਆਂ ਚੁੱਕ ਲੈ ਪੌਣੇ ਦੇ ਨਾਲ।
ਉਹ ਕੁਛ ਨਹੀਂ ਹੁੰਦਾ, ਕੁੰਡੇ ਕੁੰਡੇ ਕਿਤੇ ਨਹੀਂ ਜਾਂਦੇ।
ਹੋਏ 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 ਹੋਏ, ਲੈ ਗਿਆ ਮੁੰਡਾ, ਲੈ ਗਿਆ ਮੁੰਡਾ, ਲੈ ਗਿਆ ਮੁੰਡਾ, ਲੈ ਗਿਆ ਭਈ। ਤੇ ਸਾਡੇ ਨਾ ਆਹ ਲਾਈਟਾਂ ਤੇ ਜਿਹੜੀਆਂ ਚੱਲਦੀਆਂ ਪਈਆਂ, ਤੇ ਆਹ ਲਾਈਟ ਆਹ ਲਾਈਟ ਦੇਖੋ ਤੁਸੀਂ, ਦੇਖਦੇ ਹੋਣਗੇ ਕਿੰਨੇ ਭੂੰਡਾਂ ਦੀ ਖੱਖਰ ਉੱਤੇ ਲੱਗੀ ਪਈ ਆ। ਦੇਖੋ ਖੱਖਰਾਂ ਨਾਲ ਪੂਰਾ ਪ- ਖੱਖਰ ਨਾਲ ਪੂਰਾ ਭਰਿਆ ਪਿਆ, ਭੂੰਡ ਹੀ ਭੂੰਡ ਨੇ। ਤੇ ਅਜੇ ਆਪਾਂ ਛੇੜਨ ਨਹੀਂ ਦੇ, ਕਿਉਂਕਿ ਹੁਣ ਗਰਮੀਆਂ ਦੇ ਵਿੱਚ ਇਹਨਾਂ ਦਾ ਪੂਰਾ ਰਾਜ ਹੁੰਦਾ। ਲੜ ਗਏ ਤੇ ਵੈਸੇ ਆਪਣੇ ਕੋਲ ਹੱਲ ਹੈਗਾ, ਆਪਾਂ ਫਾਂਡਾ ਕਰ ਲੈਂਦੇ ਆ, ਪਰ ਫਿਰ ਵੀ ਕਾਹਨੂੰ ਆਪਾਂ ਲੜਾਉਣੇ ਹਨਾ।
ਤੇ ਇਹ ਜਾਨਵਰ ਇਦਾਂ ਦਾ ਵਾ ਵੀ, ਚਲੋ ਜਾਨਵਰ ਨਹੀਂ ਕਹਿੰਦੇ ਇਹਨੂੰ, ਵੀ ਇਨਸੈਕਟ ਇਦਾਂ ਦਾ ਵਾ ਇਹ ਵੀ ਲੱਗਦਾ ਛੋਟਾ, ਜਿਵੇਂ ਕਹਿੰਦੇ ਪਰਮਾਤਮਾ ਨੇ ਹਰ ਚੀਜ਼ ਨੂੰ ਆਪਣੀ ਸੁਰੱਖਿਆ ਲਈ ਕੁਛ ਨਾ ਕੁਛ ਦਿੱਤਾ ਵਾ।
ਜਾਨਵਰ ਨਹੀਂ। ਹਾਂ, ਸ਼ਕਤੀ ਦਿੱਤੀ, ਸ਼ਕਤੀ।
ਹਾਂ, ਤੇ ਇਹ ਇਦਾਂ ਦਾ ਮਤਲਬ ਇਨਸੈਕਟ ਹੈ ਵੀ ਜੇ ਆਪਣੀ ਜੀਭ ਤੇ ਲੜ ਜੇ, ਠੀਕ ਹੈ ਜੀ, ਜਾਂ ਫਿਰ ਲੜ ਜੇ ਆਪਣੇ ਗਲੇ ਤੇ, ਇੱਥੇ ਸਾਹ ਵਾਲੀ ਨਾੜੀ ਤੇ, ਇਹ ਬੰਦੇ ਨੂੰ ਕਹਿੰਦੇ ਇੱਕ ਸਾਰ ਚ ਮਾਰ ਸਕਦਾ, ਕਿਉਂਕਿ ਜੇ ਜੀਭ ਤੇ ਲੜ ਗਿਆ, ਜੀਭ ਨੇ ਫੁੱਲ ਜਾਣਾ, ਗਲੇ ਥਾਣੀ ਨਾ ਸਾਹ ਜਾਣਾ ਨਾ ਕਿਤੇ।
ਹੂੰ ਹੂੰ ਫਿਰ
ਠੀਕ ਹੈ ਜੀ।
ਹਾਂ, ਉਹ ਸਾਰਾ ਜਿਹੜੀ ਸਾਹ ਆ ਗਿਆ ਨਾ, ਉਹ ਫੁੱਲ ਜਾਂਦੀ ਉਹਦੇ ਕਰਕੇ ਜਿਹੜਾ।
ਹਾਂ, ਇੱਕ ਜਿਹੜਾ ਨੱਕ ਤੇ ਲੜ ਜੇ, ਗਲੇ ਤੇ, ਗਲੇ ਤੇ ਵੀ ਤੁਸੀਂ ਲੜ ਜੇ ਤੇ ਗਲਾ ਫੁੱਲ ਫੁੱਲ ਜਾਂਦਾ ਵਾ। ਠੀਕ ਹੈ ਜੀ। ਮੇਰੇ ਇੱਥੇ ਲੜਿਆ ਸੀਗਾ, ਆ ਜਿਹੜੀ ਸਾਈਡ ਤੇ ਤੁਸੀਂ ਦੇਖੋ ਇੱਥੇ ਨਿਸ਼ਾਨ ਹੋਣਾ, ਵੀ ਮੰਨ ਲਓ ਚਾਹੇ ਇੱਧਰ ਸਾਈ- ਇੱਥੇ ਲਿਖੋ ਤੁਸੀਂ ਲੜਿਆ ਹੋਣਾ, ਨਿਸ਼ਾਨ ਹੋਣਾ ਇੱਥੇ।
ਚੱਲ। ਹੂੰ
ਤੇ ਇਹ ਵੈਸੇ ਤਾਂ ਇੱਥੇ ਫਾਂਡਾ ਕਰ ਲਿਆ ਸੀਗਾ, ਠੀਕ ਹੋ ਗਿਆ ਸੀਗਾ, ਪਰ ਮੈਨੂੰ ਨਾ ਦੋ ਦਿਨ ਇਦਾਂ ਦਾ ਫੀਲ ਹੁੰਦਾ ਰਿਹਾ ਜਦੋਂ ਮੈਂ ਰੋਟੀ ਖਾਣਾ ਜਾਂ ਸਾਹ ਲੈਣਾ ਵੀ ਇੱਥੇ ਨਾ ਕੋਈ ਗੜ ਵੱਜਾ ਮੇਰੇ।
ਸੋਚ ਨਹੀਂ ਪਈ ਇੰਨਾ ਕਿ। ਹੂੰ ਦੇਖੋ ਘਰ ਕਿੰਨਾ ਸੋਹਣਾ ਲੱਗਦਾ ਨਾ, ਉੱਤੇ ਬੱਦਲ ਹੋਇਆ ਤੇ ਇੱਧਰ ਹਰਿਆਲੀ ਹਰਿਆਲੀ, ਕਿਆ ਜੰਨਤ ਆ ਨਾ।
ਹੁਣ ਠੀਕ ਹੈ ਮਤਲਬ।
ਪਰ ਸਾਡੇ ਰਿਸ਼ਤੇਦਾਰ ਪਤਾ ਮੈਨੂੰ ਕੀ ਕਹਿ ਦਿੰਦੇ, ਕਹਿੰਦੇ ਤੂੰ ਜੰਗਲ 'ਚ ਬੈਠੀ ਜਾ ਕੇ, ਤੇ ਡਰ ਨਹੀਂ ਲੱਗਦਾ ਐਡੇ ਵੱਡੇ ਜੰਗਲ 'ਚ ਬੈਠੀ ਆ? ਲਾਗੇ ਲਾਗੇ ਮੇਰੇ ਸਾਰੇ ਐਮਾਜ਼ੋਨ ਦਾ ਜਿਹੜਾ ਜੰਗਲ ਆ ਉਹੀ ਬਣਿਆ ਪਿਆ।
ਉਹੀ ਬਣਿਆ ਪਿਆ।
ਚਲੋ ਹੁਣ ਆਪਾਂ ਚੱਲਦੇ।
ਬਸ ਇਹ 'ਚ ਨਹਿਰ ਦੀ ਕਮੀ ਆ।
ਨਹਿਰ ਵੀ ਉਹ ਪਰੇ ਹੈਗੀ ਆ।
ਉਹ ਵਿੱਚ ਨਹਿਰ ਦੀ ਕਮੀ ਚ।
ਜਦੋਂ ਘਾਹ ਨਹੀਂ ਸੀ ਨਾ ਹੁੰਦਾ ਇੱਥੋਂ, ਮਤਲਬ ਕਿ ਨਹਿਰ ਦਾ ਵਿਊ ਬੜਾ ਸੋਹਣਾ ਆਉਂਦਾ ਹੁੰਦਾ ਸੀਗਾ।
ਹੂੰ ਤੇ ਹੁਣ ਛੇ ਵੱਜ ਗਏ ਜੀ, ਆਪਾਂ ਚੱਲੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਉਂਦੇ ਆ। ਤੇ ਦੁੱਖ ਤਕਲੀਫਾਂ ਤਾਂ ਐਂ ਰਹਿਣੀਆਂ, ਰੱਬ ਨੂੰ ਆਪਾਂ ਜਾ ਕੇ ਸੀਸ ਨਵਾਉਂਦੇ ਆ। ਤੇ ਉਸ ਤੋਂ ਪਹਿਲਾਂ ਜਾਣਾ ਪੈਣਾ ਸਾਨੂੰ ਮਾਰਕੀਟ। ਵੈਸੇ ਲੇਟ ਹੋ ਗਿਆ ਸੀ, ਪੰਜ ਵਜੇ ਜਾਂਦੇ ਹਾਂ ਗੁਰਦੁਆਰਾ ਸਾਹਿਬ। ਮਾਰਕੀਟ ਕਿਉਂ ਜਾਣਾ? ਨੀਚੇ ਦੇਖੋ ਤੁਸੀਂ, ਇਹ ਦੇਖੋ, ਇਹ ਚੱਪਲ ਲਿਆਂਦੀ, ਮੈਂ ਵੀ ਨਹੀਂ ਉੱਥੇ ਵੇਖੀ ਤੇ ਨਾ ਦੇਣ ਵਾਲੇ ਨੇ ਵੇਖੀ ਤੇ ਇੱਕੋ ਹੀ ਪੈਰ ਆ ਗਏ, ਇੱਧਰਲਾ ਪੈਰ ਹੀ ਆ ਗਿਆ। ਤੇ ਇਹ ਹੁਣ ਵਟਾ ਕੇ ਲਿਆਉਣੀ ਪੈਣੀ ਆ। ਤੇ ਇਹ ਆਪਾਂ ਚੱਲਦੇ ਪਹਿਲਾਂ ਮਾਰਕੀਟ, ਇਹ ਵਟਾ ਕੇ ਲਿਆਉਂਦੇ ਆ, ਫਿਰ ਇਹਨੂੰ ਨਾਲ ਹੀ ਲੈ ਜਾਂਗੇ ਤੇ ਫਿਰ ਚੱਲਾਂਗੇ ਆਪਾਂ ਗੁਰਦੁਆਰੇ। ਫਿਰ ਆ ਕੇ ਮਿਲਦੇ ਆ ਤੁਹਾਨੂੰ। ਗੁੱਡੋ ਰਾਣੀ ਵੀ ਤਿਆਰ ਹੋ ਗਈ ਆ, ਮੈਂ ਤਾਂ ਪਹਿਲਾਂ ਹੀ ਤਿਆਰ ਸੀਗੀ, ਇਦਾਂ ਹੀ ਆਪਾਂ ਬੈਠ ਜਾਣਾ। ਲਓ ਜੀ, ਆਪਾਂ ਗੁਰਦੁਆਰੇ ਆ ਕੇ ਰੋਟੀ ਬਣਾ ਲਈ ਸੀਗੀ। ਕਾਲੀ ਕਾਲੀ ਅੱਜ ਬਣਾਇਆ ਆਪਾਂ ਪੇਠਾ, ਇਹ ਤੁਸੀਂ ਦੇਖ ਸਕਦੇ ਹੋ, ਚਾਰੀ ਪੇਠਾ ਆਪਾਂ ਬਣਾਇਆ ਤੇ ਇਹਦੇ ਨਾਲ ਆਪਾਂ ਬਣਾਈ ਹੈ ਜੀ ਚਿੱਬੜਾਂ ਦੀ ਚਟਨੀ, ਨਾਲ ਮੱਖਣ, ਖੀਰਾ। ਤੇ ਗੁੱਡੂ ਹੋਣਾ ਨੇ ਕੱਦੂ ਦੀ ਸਬਜ਼ੀ ਇਹਨਾਂ ਨੂੰ ਨਹੀਂ ਪਸੰਦ, ਇਹ ਖਾ ਰਹੇ ਨੇ ਜੀ ਆਲੂ ਦਾ ਪਰੌਂਠਾ, ਜਿਹੜਾ ਕਿ ਇਹਨਾਂ ਦੀ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਆ, ਪਰ ਕੀ ਕਰ ਸਕਦੇ ਆ ਹਨਾ ਗੁੱਡੋ? ਜੇ ਰਾਤ ਨੂੰ ਪੀੜ ਹੋਈ ਫਿਰ ਮੈਂ ਪੁੱਛੂੰਗੀ ਤੈਨੂੰ। ਤੇ ਹੁਣ ਆਪਾਂ ਖਾਂਦੇ ਆ ਜੀ ਖਾਣਾ, ਤੇ ਉਸ ਤੋਂ ਬਾਅਦ ਦਵਾਈਆਂ ਖਾ ਕੇ ਸੌਣਾ, ਹੋਰ ਕੁਝ ਵੀ ਨਹੀਂ ਕਰਨਾ ਉਸ ਤੋਂ ਬਾਅਦ।
ਇੱਕ ਮਿਸ ਰਹਿ ਗਿਆ।
ਕਿਆ?
ਸੈਰ ਨਹੀਂ ਕਰਨੀ?
ਸੈਰ ਸੈਰ ਕਰਨੀ ਆ ਜੇ ਤੁਰਿਆ ਗਿਆ ਮੇਰੇ ਕੋਲ ਤੇ ਸੈਰ ਵੀ ਕਰਾਂਗੇ ਆਪਾਂ।
ਕਾਫੀ ਬਜ਼ਾਰਾ ਰੋਡ ਲੈ ਚੱਲਾਂਗੇ।
ਕੱਲ ਵੀ ਗਈ ਸੀ, ਥੋੜਾ ਜਿਹਾ ਗਈ ਸੀ ਮੈਂ, ਜਦੋਂ ਤੁਰਦੀ ਨਾ ਧਮਕ ਪੈਂਦੀ ਆ ਜਿਹੜੀ ਤੁਹਾਨੂੰ। ਤੇ ਅੱਜ ਵੇਖਦੇ ਆ ਕੀ ਬਣਦਾ। ਸੋ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਕੱਲ ਨੂੰ ਇੱਕ ਨਵੇਂ ਵਲੌਗ 'ਚ ਮਿਲਾਂਗੇ। ਤੇ ਵਲੌਗ ਨੂੰ ਪਿਆਰ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ। ਤੇ ਆਪਾਂ ਇਹ ਜਿਹੜੀ ਇੰਨੀ ਮਿਹਨਤ ਆ, ਤਕਲੀਫ ਦੇ ਵਿੱਚ ਵੀ ਤੁਹਾਡੇ ਵਾਸਤੇ ਹੀ ਕਰਦੇ ਆ। ਸੋ ਪਲੀਜ਼ ਜਿਹੜਾ ਚੈਨਲ ਨੂੰ ਪਿਆਰ ਦਿਆ ਕਰੋ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਕੇ ਤੇ ਖਾਂਦੇ ਹਾਂ ਜੀ ਖਾਣਾ। ਤੇ ਆਓ ਜੀ, ਤੁਸੀਂ ਵੀ ਸਾਨੂੰ ਜੁਆਇਨ ਕਰੋ, ਕੀ ਕੀ ਤੁਸੀਂ ਬਣਾਇਆ, ਕੀ ਕੀ ਖਾ ਰਹੇ ਹੋ। ਅਸੀਂ ਜੋ ਬਣਾ ਕੇ ਖਾ ਰਹੇ ਹਾਂ ਉਹ ਆਪਾਂ ਤੁਹਾਨੂੰ ਦੱਸ ਦਿੱਤਾ। ਥੋੜਾ ਜਿਹਾ ਆਪਾਂ ਕੱਦੂ ਦੀ ਸਬਜ਼ੀ ਲਈ ਆ ਤੇ ਥੋੜੀ ਜਿਹੀ ਲਈ ਆਪਾਂ ਚਿੱਬੜ ਦੀ ਚਟਨੀ ਤੇ ਨਾਲ ਥੋੜਾ ਜਿਹਾ ਪਾਇਆ ਉੱਤੇ ਮੱਖਣ। ਤੇ ਆਹ ਸਾਡਾ ਖਾਣਾ ਜੀ ਰਾਤ ਦਾ। ਚਲਦੇ ਹਾਂ ਜੀ ਇੱਕ ਨਵੇਂ ਵਲੌਗ ਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।